ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸ ਤਰ੍ਹਾਂ ਹਾਲ ਚਾਲ ਨੇ ਸਾਰਿਆਂ ਦੇ? ਤੇ ਮੈਂ ਵੀ ਠੀਕ ਹਾਂ। ਤੇ ਮੇਰੇ ਸਮਾਂ ਹੋਇਆ ਜੀ 10 ਵੱਜ ਕੇ 58 ਮਿੰਟ, ਜਾਣੀ ਕਿ 11 ਵੱਜਣ ਵਿੱਚ 2 ਮਿੰਟ ਰਹਿੰਦੇ ਨੇ, 11 ਵੱਜ ਚੱਲੇ ਨੇ। ਤੇ ਮੌਸਮ ਹੈਗਾ ਜੀ ਠੰਡਾ। ਪੰਛੀ, ਹਾਂ, ਪੰਛੀ ਜਾਣ ਡੇ ਸੀਗੇ, ਪਰ ਫੋਨ ਵਿੱਚ ਨਹੀਂ ਦਿਸੇ। ਮੈਂ ਕਿਹਾ ਚਲੋ ਚਿੱਠੀਆਂ ਦੇਖਣ ਜਾਣਾ ਸੀ ਮੈਂ, ਡਾਕ ਜਿਹਨੂੰ ਕਹਿੰਦੇ ਨੇ। ਤੇ ਮੈਂ ਕਿਹਾ ਚਲੋ ਨਾਲੇ ਥੋੜ੍ਹਾ ਜਿਹਾ ਗੇੜਾ ਕੱਢਿਆ ਜਾਵੇ, ਥੋੜ੍ਹਾ ਜਿਹਾ ਤੁਰ ਲਿਆ ਜਾਵੇ ਤੇ ਫਿਰ ਚਿੱਠੀਆਂ ਦੇਖ ਕੇ ਘਰੇ ਚੱਲ ਜਾਂਗੇ। ਚਿੱਠੀਆਂ ਦੇਖਣ ਦੇ ਬਹਾਨੇ ਚਲੋ 10-15 ਮਿੰਟ ਤੁਰ ਹੋ ਜੂਗਾ। ਤੇ ਕਿੰਨੇ ਦਿਨ ਹੋ ਗਏ ਮੈਂ ਤੁਰੀ ਨਹੀਂ ਸੀਗੀ। ਤੇ ਮੌਸਮ ਹੈਗਾ ਜੀ ਝਾੜ ਝਾੜ ਹੋਇਆ ਤੇ ਹਵਾ ਚੱਲਣ ਡਈ ਆ ਥੋੜ੍ਹੀ ਜਿਹੀ ਠੰਡੀ ਠੰਡੀ, ਪਰ ਜ਼ਿਆਦਾ ਤੇਜ਼ ਨਹੀਂ ਹਵਾ ਚੱਲਣ ਡਈ, ਥੋੜ੍ਹੀ ਥੋੜ੍ਹੀ ਚੱਲਣ ਡਈ। ਤੇ ਸਵੇਰੇ ਅੱਜ ਮੈਨੂੰ 2 ਵਜੇ ਜਾਗ ਆ ਗਈ ਸ਼ਾਇਦ। ਤੇ ਆਹ ਘਰ ਜੀ ਜਿਹੜਾ ਹੈਗਾ ਆ ਸਿੰਗਲ ਸਟੋਰੀ, ਸ਼ਾਇਦ ਚਾਰ ਬੈੱਡਰੂਮ ਤਿੰਨ ਬਾਥਰੂਮ ਹੋਣਾ। ਇਹ ਹੈਗਾ ਜੀ 6,25,000 ਦਾ ਘਰ। ਦੇਖ ਲਓ ਜੀ ਕਿੰਨੇ ਮਹਿੰਗੇ ਘਰ ਆ। ਤਾਂ ਆਹ ਜਿਹੜਾ ਡਬਲ ਸਟੋਰੀ ਆ, ਕਿਸੇ ਨੇ ਹਰਾ ਤੇ ਲਾਲ ਰੰਗ ਕੀਤਾ। ਮੈਨੂੰ ਇੰਡੀਅਨ ਦਾ ਘਰ ਲੱਗਦਾ, ਕਿਉਂਕਿ ਇੰਨਾ ਗੂੜ੍ਹਾ ਰੰਗ ਪੰਜਾਬੀ ਕਰਦੇ ਨੇ। ਪਰ ਮੈਨੂੰ ਕਈ ਆਂਢੀਆਂ ਗੁਆਂਢੀਆਂ ਨੇ ਪੁੱਛਿਆ ਵੀ ਆ ਵੀ ਇਹਨਾਂ ਨੇ ਇੰਨਾ ਗੂੜ੍ਹਾ ਰੰਗ ਕਿਉਂ ਕੀਤਾ, ਕਿਉਂਕਿ ਸਾਰਿਆਂ ਘਰਾਂ ਦੇ ਰੰਗ ਫਿੱਕੇ ਫਿੱਕੇ ਜਿਹੇ ਆ। ਤੇ ਮੈਂ ਕਿਹਾ ਉਹਨਾਂ ਦੀ ਵੀ ਆਪਣੀ ਮਰਜ਼ੀ ਆ ਤੇ ਉਹਨਾਂ ਨੂੰ ਚੰਗਾ ਲੱਗਦਾ ਗੂੜ੍ਹਾ ਰੰਗ। ਤੇ ਠੰਡ ਹੈਗੀ ਆ ਪਰ ਇੰਨੀ ਜ਼ਿਆਦਾ ਨਹੀਂ ਹੈਗੀ। ਆ ਵੀ ਇਹਨਾਂ ਨੇ ਗੱਡੀਆਂ ਲਾਈਆਂ, ਤੁਰਨ ਵਾਲੀ ਜਗ੍ਹਾ ਰੋਕੀ ਆ। ਚਲੋ ਆਪਾਂ ਫਿਰ ਵੀ ਕਾਰਾਂ ਦੇ ਪਿੱਛੋਂ ਦੀ ਤੁਰ ਲੈਂਦੇ ਹਾਂ ਜੀ। ਇਹਨਾਂ ਕੋਲ ਹੈਗੀਆਂ ਸੁੱਖ ਨਾਲ ਪੰਜ ਛੇ ਗੱਡੀਆਂ। ਬਾਹਰ ਦੇ ਮੁਲਕਾਂ 'ਚ ਤੇ ਜਿੰਨੇ ਜਾਣੇ ਘਰ ਦੇ ਰਹਿੰਦੇ ਆ ਟੱਬਰ ਵਿੱਚ, ਓਨੀਆਂ ਗੱਡੀਆਂ ਚਾਹੀਦੀਆਂ। ਤੇ ਜੇ ਕਿਸੇ ਕੋਲ ਨਹੀਂ ਹੈਗੀ ਫਿਰ ਟਾਈਮ ਪਾਸ ਕਰ ਲੈਂਦੇ ਨੇ। ਹੈਲੋ, ਸਤਿ ਸ਼੍ਰੀ ਅਕਾਲ ਜੀ। Where in America? California, Central California, San Francisco ਸੁਣਿਆ ਹੋਣਾ ਤੁਸੀਂ, ਲਾਸ ਐਂਜਲਸ, ਉੱਧਰ ਵਾਂ ਮੈਂ। ਤੁਸੀਂ ਕਿੱਥੋਂ ਜੀ?
Raj Sharma ji, Rajiv Sharma ji, sorry, ਮੈਨੂੰ ਤੁਹਾਡੇ ਨਾਂ ਲੈਣ ਵਿੱਚ ਗਲਤੀ ਹੋ ਗਈ ਜੀ। ਸਾਰਿਆਂ ਸੰਗਤਾਂ ਨੂੰ ਸਤਿ ਸ਼੍ਰੀ ਅਕਾਲ ਪਿਆਰ ਭਰੀ। ਤੇ ਕਿਸ ਤਰ੍ਹਾਂ ਹਾਲ ਚਾਲ ਨੇ ਸਾਰਿਆਂ ਦੇ? ਅੱਛਾ ਜੀ, ਧੰਨਵਾਦ, ਤੁਸੀਂ ਗੁੱਸਾ ਨਹੀਂ ਕੀਤਾ, ਨਹੀਂ ਤੇ ਕਈ ਗੁੱਸਾ ਕਰ ਲੈਂਦੇ, ਕਿਉਂਕਿ ਜਿਹੜੇ ਹੁੰਦੇ ਨੇ ਨਾ ਪੰਜਾਬੀ ਨਾਂ, ਉਹ ਤੇ ਜਲਦੀ ਜਲਦੀ ਮੂੰਹ ਤੇ ਚੜ੍ਹੇ ਹੁੰਦੇ ਆ। ਤੇ ਮੇਰਾ ਵੀ ਫਸਟ ਨੇਮ, ਨਿਕਨੇਮ ਮੇਰਾ ਰਾਜ ਹੀ ਆ। ਤੇ ਰਾਜੀਵ ਮੈਂ ਕਦੀ ਸੁਣਿਆ ਨਹੀਂ ਨਾਂ, ਤੇ ਸ਼ਾਇਦ ਕਈਆਂ ਦੇ ਹੁੰਦੇ ਆ, ਪਰ ਪੰਜਾਬ ਵਿੱਚ ਮੈਂ ਨਹੀਂ ਸੁਣਿਆ, ਸੌਰੀ, ਉਹਦੇ ਲਈ ਮਾਫੀ। ਮੈਂ ਸਾਰਿਆਂ ਨਾਵਾਂ ਦਾ ਸਤਿਕਾਰ ਕਰਦੀ ਹਾਂ ਜੀ, ਸਾਰਿਆਂ ਧਰਮਾਂ ਦਾ ਸਤਿਕਾਰ ਕਰਦੇ ਆਪਾਂ, ਹੈ ਨਾ। ਸਾਰੇ ਧਰਮ ਆਪਣੇ ਆਪਣੇ ਬਹੁਤ ਵਧੀਆ ਨੇ। ਤੇ ਵੈਸੇ ਮੈਂ ਹੈਗੀ ਜੀ ਪੰਜਾਬ ਤੋਂ, ਅੰਮ੍ਰਿਤਸਰ, ਤਰਨ ਤਾਰਨ, ਹਰੀਕੇ ਪੱਤਣ ਵੱਲ ਦੀ ਹਾਂ ਮੈਂ। ਤੇ ਪੰਜਾਬ ਵਿੱਚ ਬੇਸ਼ੱਕ ਮੈਂ ਆਪਣੇ ਪਿੰਡ 10-12 ਸਾਲ ਰਹੀ ਹਾਂ, ਉਸ ਤੋਂ ਜ਼ਿਆਦਾ ਨਹੀਂ, ਪਰ ਫਿਰ ਵੀ ਜਿੱਥੇ ਆਪਾਂ ਜੰਮੇ ਪਲੇ ਹੁੰਦੇ ਹਾਂ, ਉਹ ਜੜ੍ਹਾਂ ਕਦੇ ਭੁੱਲਦੀਆਂ ਨਹੀਂ, ਹੈ ਨਾ। ਬੇਸ਼ੱਕ ਸਾਰੀ ਉਮਰ, ਸਾਰੀ ਜਵਾਨੀ ਬਾਹਰ ਲੰਘ ਗਈ, ਪਰ ਫਿਰ ਵੀ। ਆਹ ਦੇਖੋ ਜੀ, ਕਈਆਂ ਨੇ ਕ੍ਰਿਸਮਸ ਦੀਆਂ ਡੈਕੋਰੇਸ਼ਨਾਂ ਲਾਈਆਂ, ਇਹਨਾਂ ਨੇ ਹੈਲੀਕਾਪਟਰ ਬਣਾਇਆ, ਸ਼ਾਇਦ ਇਹਨਾਂ ਦੇ ਛੋਟੇ ਬੱਚੇ ਹੋਣ। ਕਈ ਵਾਰੀ ਬੱਚਿਆਂ ਨੂੰ ਖੁਸ਼ ਕਰਨ ਵਾਸਤੇ ਲਾਈਟਾਂ ਵਗੈਰਾ ਲਾਉਣੀਆਂ ਪੈਂਦੀਆਂ, ਕਈ ਵਾਰੀ ਕਈਆਂ ਨੂੰ ਆਪ ਹੀ ਸ਼ੌਂਕ ਹੁੰਦਾ। ਤੇ ਜਦੋਂ ਵੀ ਕਿਸੇ ਵੀ ਲਾਈਵ ਤੇ ਜਾਂਦੇ ਹੁੰਦੇ, ਕਿਰਪਾ ਕਰਕੇ ਨਾ ਵਧੀਆ ਵਧੀਆ ਲਿਖਿਆ ਕਰੋ, ਵਧੀਆ ਵਧੀਆ ਬੋਲਿਆ ਕਰੋ, ਪੜ੍ਹਨ ਵਾਲੇ ਨੂੰ, ਸੁਣਨ ਵਾਲੇ ਨੂੰ ਵੀ ਵਧੀਆ ਲੱਗੇ, ਹੈ ਨਾ। ਤੇ ਮੇਰਾ ਕੋਈ ਤੁਰਨ ਦਾ ਹੈ ਨਹੀਂ ਸੀ ਕਿ ਮੈਂ ਤੁਰਨਾ। ਤੇ ਘਰ ਦੇ ਕਹਿੰਦੇ ਚਿੱਠੀਆਂ ਦੇਖ ਕੇ ਆਉਣੀਆਂ ਆ, ਚਾਬੀ ਦੇਵੋ। ਮੈਂ ਕਿਹਾ ਚਲੋ, ਮੈਂ ਦਿਲ 'ਚ ਸੋਚਿਆ ਵੀ ਮੈਂ ਗੇੜਾ ਕੱਢ ਆਉਂਦੀ ਹਾਂ 10-15 ਮਿੰਟ ਦਾ, ਨਾਲੇ ਮੈਂ ਗੱਲਾਂ ਕਰ ਲੈਂਦੀ ਹਾਂ ਤੇ ਨਾਲੇ ਚਿੱਠੀਆਂ ਦੇਖ ਹੋ ਜੂਗੀਆਂ। ਆਹ ਘਰ ਦਾ ਪਿਛਲਾ ਪਾਸਾ ਹੈ ਜੀ, ਪਰ ਮੇਰਾ ਨਹੀਂ ਇਹ ਘਰ, ਮੇਰਾ ਵੀ ਘਰ ਕੁਛ ਇਸ ਤਰ੍ਹਾਂ ਦਾ ਹੀ ਹੈ ਜੀ, ਥੋੜ੍ਹੇ ਥੋੜ੍ਹੇ ਵੱਖਰੇ ਹੋ ਸਕਦੇ ਆ, ਪਰ ਇਸ ਟਾਈਮ ਤੇ ਘਰਾਂ ਦੀ ਬਹੁਤ ਅੱਗ ਲੱਗੀ ਕਹਿ ਸਕਦੇ, ਬਹੁਤ ਜ਼ਿਆਦਾ ਮਹਿੰਗੇ ਨੇ। ਤੇ ਜਿੱਦਾਂ ਸਿੰਗਲ ਸਟੋਰੀ 6,25,000 ਦਾ, ਆਹ ਡਬਲ ਸਟੋਰੀ ਘਰ ਆ, ਸ਼ਾਇਦ ਚਾਰ ਬੈੱਡਰੂਮ। ਮੇਰੇ ਘਰ ਦੇ ਵੀ ਚਾਰ ਬੈੱਡਰੂਮ ਬਣਨੇ ਸੀ, ਪਰ ਮੈਂ ਕਹਿ ਕੇ ਪੰਜ ਬਣਵਾਏ ਆ ਪਰਿਵਾਰ ਦੇ ਹਿਸਾਬ ਤੇ। ਤੇ ਅਸੀਂ ਛੇ ਮੈਂਬਰ ਘਰ 'ਚ ਰਹਿੰਦੇ ਸੀਗੇ, ਤੇ ਫਿਰ ਉਸ ਹਿਸਾਬ ਤੇ ਮੈਂ ਸੋਚਿਆ ਵੀ ਚਲੋ ਪੰਜ ਕਮਰੇ ਤੇ ਚਾਹੀਦੇ ਘੱਟ ਤੋਂ ਘੱਟ।
ਤੇ ਮੇਰਾ ਘਰ ਉਸ ਤਰ੍ਹਾਂ ਦਾ ਆ, ਜਿਸ ਤਰ੍ਹਾਂ ਤੁਹਾਨੂੰ ਮੈਂ ਉਹ ਦਿਖਾ ਰਹੀ ਹਾਂ, ਇਸ ਤਰ੍ਹਾਂ ਦਾ। ਇਸ ਤਰ੍ਹਾਂ ਹੀ ਉੱਪਰ ਬਰਾਂਡਾ ਬਣਿਆ ਆ, ਜਿਹਨੂੰ ਸ਼ਾਇਦ ਪੋਰਚ ਕਹਿੰਦੇ ਆ, ਪੋਰਚ ਪਤਾ ਨਹੀਂ ਕੀ ਕਹਿੰਦੇ ਨੇ। ਮੈਂ ਤਾਂ ਬਰਾਂਡਾ ਹੀ ਕਹਿ ਦਿੰਦੀ ਹੁੰਦੀ ਹਾਂ। ਤੁਹਾਨੂੰ ਮੈਂ ਲਾਗੇ ਕਰਕੇ ਦਿਖਾਉਂਦੀ ਹਾਂ। ਕਾਰ, ਚਿੱਟੀ ਕਾਰ ਤੋਂ ਉੱਪਰ ਜਿਹੜਾ ਦਿਖਦਾ ਛੋਟਾ ਜਿਹਾ, ਇੱਧਰ ਨੂੰ ਮੈਂ ਜਾਣਾ ਆ, ਪਰ ਮੈਂ ਸੋਚਿਆ ਹੁਣ ਮੈਂ ਬਾਹਰ ਨਿਕਲੀ, ਚਲੋ ਇੱਧਰ ਵੀ ਥੋੜ੍ਹਾ ਜਿਹਾ ਗੇੜਾ ਕੱਢ ਲੈਂਦੀ। ਇੱਧਰ ਸਾਹਮਣੇ ਆਹ ਦਰਖਤਾਂ ਤੋਂ ਬਾਅਦ ਜੀ ਹਾਈ ਸਕੂਲ ਸ਼ੁਰੂ ਹੋ ਜਾਂਦਾ। ਇਹ ਵੀ ਮੇਰੇ ਘਰ ਦੇ ਲਾਗੇ ਹੀ ਆ। ਆਹ ਜਿਹੜੀ ਪਾਰਕ, ਜਿੰਨੀ ਇਹ ਸੜਕ ਲੰਬੀ ਆ ਨਾ, ਇਹ ਤਿੰਨ ਟੋਟਿਆਂ 'ਚ ਪਾਰਕ ਵੰਡੀ ਜਾਂਦੀ ਹੈ, ਕਿਉਂਕਿ ਵਿਚਕਾਰ ਫਿਰ ਸੜਕ ਆਉਂਦੀ, ਉਹਦਾ ਕਰਕੇ ਫਿਰ ਸੜਕ ਦਾ ਕਰਕੇ ਪਾਰਕ ਦਾ ਟੁਕੜਾ ਬਣ ਜਾਂਦਾ। ਇਹ ਪਾਰਕ ਵੀ ਬਹੁਤ ਵਧੀਆ ਹੈ, ਬੈਂਚ ਲੱਗੇ ਨੇ। ਇੱਕ ਟੁਕੜੇ ਦੇ ਵਿੱਚ ਤਿੰਨ ਤਿੰਨ ਉਹਨੇ ਬੈਂਚ ਰੱਖੇ, ਨਹੀਂ, ਤਿੰਨ ਦੇ ਵੀ ਚਾਰ। ਜਿਹੜੀ ਸਾਈਡਾਂ ਤੇ, ਪਾਸਿਆਂ ਤੇ ਪਾਰਕ, ਉਹਦੇ 'ਚ ਚਾਰ ਬੈਂਚ ਲੱਗੇ ਆ, ਵਿਚਕਾਰਲੀ ਵਿੱਚ ਸ਼ਾਇਦ ਦੋ ਆ। ਹਾਂ, ਜ਼ਿਆਦਾ ਧਿਆਨ ਨਹੀਂ ਦਿੱਤਾ, ਨਹੀਂ, ਵਿਚਕਾਰਲੀ 'ਚ ਤਿੰਨ ਆ ਤੇ ਸਾਈਡਾਂ ਵਾਲੀ 'ਚ ਚਾਰ ਆ, ਕਿਉਂਕਿ ਸਾਈਡਾਂ ਵਾਲੀ ਥੋੜ੍ਹੀ ਜਿਹੀ ਲੰਬੀ ਹੋ ਜਾਂਦੀ ਆ ਪਾਰਕ। ਤੁਰਨ ਵਾਲੀ ਬਹੁਤ ਸੋਹਣੀ ਆ। ਬੈਂਚ ਰੱਖੇ, ਤਿੰਨ ਚਾਰ ਜਣੇ ਬਹਿ ਸਕਦੇ ਆ। ਪੱਥਰ ਦੇ ਬੈਂਚ ਤੇ ਪੱਥਰ ਦੇ ਕੂੜੇ ਪਾਉਣ ਵਾਲੇ। ਤੇ ਉਹਨਾਂ ਨੇ ਕੁੱਤਿਆਂ ਦਾ ਵੀ ਨੰਬਰ 2 ਪਾਉਣ ਵਾਸਤੇ ਛੋਟੇ ਛੋਟੇ ਲਿਫਾਫੇ ਲਾਏ ਆ। ਉਹਨਾਂ ਦਾ ਕੂੜਾ ਪਾਉਣ ਵਾਲਾ ਵੱਖਰੇ ਆ, ਪਰ ਫਿਰ ਵੀ ਕੋਈ ਨਾ ਚੱਕੇ, ਉਹ ਉਹਨਾਂ ਦੀ ਗਲਤੀ ਆ ਵੀ, ਹੈ ਨਾ। ਕਈ ਚੱਕ ਲੈਂਦੇ ਹੁੰਦੇ ਤੇ ਆਪਣੇ ਕੁੱਤਿਆਂ ਦਾ ਨੰਬਰ 2 ਤੇ ਕਈ ਨਹੀਂ ਚੱਕਦੇ, ਉੱਥੇ ਖਿਲਾਰਾ ਪਿਆ ਰਹਿਣ ਦਿੰਦੇ ਨੇ। ਹਾਂਜੀ, ਆਹ ਘਰ ਮੈਨੂੰ ਲੱਗਦਾ 7 ਲੱਖ ਦਾ ਹੋਣਾ ਆ, ਕਿਉਂਕਿ ਸਿੰਗਲ ਸਟੋਰੀ ਇੱਦਾਂ ਦਾ ਘਰ 6,25,000 ਦਾ, ਤਾਂ ਇਹ ਮਹਿੰਗਾ ਹੀ ਹੋਊਗਾ, ਹੈ ਨਾ। ਘਰ ਇਹ ਹੋਣੇ ਆ ਜੀ, ਇਹ 2005 ਚ ਬਿਲਡ ਹੋਏ ਸੀਗੇ ਇਹ ਘਰ। ਤੇ मैं क्या करती हूँ ਅਮਰੀਕਾ में? ਮੈਂ ਤਾਂ ਜੀ ਹਾਊਸ ਵਾਈਫ ਹਾਂ, ਪਰ ਮੈਂ ਜਦੋਂ ਇੰਡੀਆ ਤੋਂ ਆਈ ਸੀਗੀ, ਉਦੋਂ ਮੈਂ 16 ਸਾਲਾਂ ਦੀ ਸੀ। ਆਹ ਜੀ ਹਾਈ ਸਕੂਲ ਆ। ਮਾਫ਼ ਕਰਨਾ, ਮੈਂ ਆਪਣੀਆਂ ਗੱਲਾਂ ਦੇ ਵਿੱਚ ਹੀ ਹਾਈ ਸਕੂਲ ਦਿਖਾਤਾ, ਕਿਉਂਕਿ ਮੈਂ ਲਾਗੇ ਆਈ ਸੀਗੀ, ਬਹੁਤ ਜ਼ਿਆਦਾ ਲਾਗੇ, ਕਿ ਬਸ ਸੜਕ ਪਾਰ ਕਰਨ ਦੀ ਲੋੜ ਆ। ਇਹਨਾਂ ਸਕੂਲਾਂ ਚੋਂ ਬੱਚੇ ਪੜ੍ਹ ਕੇ ਕੋਈ ਡਾਕਟਰ ਬਣਦਾ, ਕੋਈ ਪੁਲਿਸ ਵਾਲਾ ਬਣਦਾ, ਕੋਈ ਕੁਛ, ਕੋਈ ਕੁਛ, ਕੋਈ ਪਾਇਲਟ ਬਣਦਾ, ਕੋਈ ਆਰਮੀ 'ਚ ਜਾਂਦਾ। ਤੇ ਅਮਰੀਕਾ 'ਚ ਪੜ੍ਹਾਈ ਹੈਗੀ ਜੀ ਫ੍ਰੀ, ਪਹਿਲੀ ਕੱਚੀ ਤੋਂ ਲੈ ਕੇ ਤੇ 12ਵੀਂ ਤੱਕ। ਯੂਨੀਵਰਸਿਟੀ 'ਚ, ਕਾਲਜ ਜਾ ਕੇ ਫਿਰ ਸ਼ੁਰੂ ਹੋ ਜਾਂਦਾ ਜੀ ਪੈਸਾ ਧੇਲਾ ਲਾਉਣਾ। ਆ ਦੇਖੋ ਪੱਤੇ ਵਗੈਰਾ ਕਿਸ ਤਰ੍ਹਾਂ ਖਿਲਰੇ ਪਏ ਆ। ਤੇ ਮੈਂ ਆਪਣੇ ਬਾਰੇ ਦੱਸਣ ਡਈ ਸੀ, ਮੈਂ ਹਮੇਸ਼ਾ ਹੀ ਦੱਸਦੀ ਹਾਂ ਤੇ ਮੈਨੂੰ ਕੋਈ ਸ਼ਰਮ ਵੀ ਨਹੀਂ ਆਉਂਦੀ ਹੈਗੀ। ਜਿੱਥੋਂ ਮੇਰੀ ਜ਼ਿੰਦਗੀ ਸ਼ੁਰੂ ਹੋਈ, ਮੈਂ 16 ਸਾਲਾਂ ਦੀ ਸੀ ਜਦੋਂ ਮੈਂ ਇੰਡੀਆ ਤੋਂ ਆਈ ਤੇ ਰਿਸ਼ਤੇਦਾਰਾਂ 'ਚ ਮੈਂ ਰਹੀ 2 ਸਾਲ।
16 ਤੋਂ ਲੈ ਕੇ 18 ਤੱਕ। ਇੰਡੀਆ 'ਚ ਵੀ ਮੈਂ 3 ਸਾਲ ਰਿਸ਼ਤੇਦਾਰਾਂ ਦੇ ਵੱਖਰੇ ਵੱਖਰੇ ਪਰਿਵਾਰਾਂ ਵਿੱਚ ਰਹੀ ਹਾਂ। 2 ਸਾਲ ਇੱਕ ਥਾਂ, 1 ਸਾਲ ਇੱਕ ਥਾਂ। ਤੇ ਇੱਥੇ ਵੀ ਮੈਂ 2 ਸਾਲ ਰਿਸ਼ਤੇਦਾਰਾਂ ਦੇ ਘਰਾਂ 'ਚ ਰਹੀ ਹਾਂ। ਤੇ ਆਪਾਂ ਜੀ, ਜਦੋਂ ਮੈਂ ਇੰਡੀਆ ਤੋਂ ਆਈ ਸੀ, ਮੈਂ ਹਾਈ ਸਕੂਲ ਗਈ ਸੀਗੀ ਥੋੜ੍ਹਾ ਜਿਹਾ ਚਿਰ ਅੰਗਰੇਜ਼ੀ ਸਿੱਖਣ ਵਾਸਤੇ, ਤੇ ਨਾਲੇ ਪੈਲੀਆਂ 'ਚ ਕੰਮ ਕੀਤਾ। ਪੈਲੀਆਂ ਮਤਲਬ ਕੋਈ ਪੈਲੀਆਂ ਬੋਲਦਾ ਆ, ਕੋਈ ਖੂਹ ਬੋਲਦੇ ਨੇ, ਕੋਈ ਫਾਰਮ ਬੋਲਦੇ ਨੇ, ਕੋਈ ਕੁਛ, ਕੋਈ ਕੁਛ। ਤੇ ਅੰਮ੍ਰਿਤਸਰ ਠੇਠ ਪੰਜਾਬੀ ਵਿੱਚ ਅਸੀਂ ਪੈਲੀਆਂ ਕਹਿੰਦੇ ਹਾਂ ਜੀ। ਪੈਲੀਆਂ ਮਤਲਬ ਫਾਰਮ। ਪੈਲੀਆਂ ਵਿੱਚ ਮੈਂ 2 ਸਾਲ ਕੰਮ ਕੀਤਾ ਤੇ ਜਿਹੜੀਆਂ ਫਲਾਂ ਦੀਆਂ ਕੰਪਨੀਆਂ ਹੁੰਦੀਆਂ, ਉਹਦੇ 'ਚ ਵੀ ਮੈਂ 2 ਸਾਲ ਕੰਮ ਕੀਤਾ। 2 ਹਫ਼ਤੇ ਦਿਨੀਂ ਜਾਈਦਾ ਸੀ ਕੰਮ ਤੇ 2 ਹਫ਼ਤੇ ਰਾਤ ਨੂੰ। ਵੈਸੇ ਜਿਹੜਾ ਫਲਾਂ ਦੀ ਕੰਪਨੀ 'ਚ ਕੰਮ ਹੁੰਦਾ, ਉਹ ਵੈਸੇ ਗਰਮੀਆਂ 'ਚ ਹੁੰਦਾ ਤੇ ਗਰਮੀਆਂ 'ਚ ਸਕੂਲਾਂ 'ਚ ਛੁੱਟੀਆਂ ਹੁੰਦੀਆਂ। ਮੈਂ ਸਿਰਫ 2 ਕੁ ਸਾਲ ਲਾਏ ਹਾਈ ਸਕੂਲੇ, ਉਹ ਵੀ ਅੰਗਰੇਜ਼ੀ ਸਿੱਖਣ ਵਾਸਤੇ। ਇੱਦਾਂ ਨਹੀਂ ਸੀਗਾ ਕਿ ਇੰਡੀਆ ਤੋਂ ਮੈਂ ਬੜੀ ਪੜ੍ਹੀ ਲਿਖੀ ਆਈ ਸੀ, ਅੰਗਰੇਜ਼ੀ ਸਕੂਲੇ ਪੜ੍ਹੀ ਸੀ ਨਾ, ਪੰਜਾਬੀ ਸਕੂਲੇ ਪੜ੍ਹੀ ਸੀ ਜੀ, ਟਾਟਾਂ ਵਾਲੇ, ਜਿੱਥੇ ਫੱਟੀਆਂ ਤੇ ਸਲੇਟਾਂ ਤੇ ਲਿਖਦੇ ਪੜ੍ਹਦੇ ਆ ਤੇ ਕਾਇਦਿਆਂ ਤੇ, ਉੱਥੋਂ ਪੜ੍ਹਾਈ ਸ਼ੁਰੂ ਹੋਈ ਸੀਗੀ। ਤੇ ਅੰਗਰੇਜ਼ੀ ਵਗੈਰਾ ਤਾਂ ਨਹੀਂ ਸੀ ਆਉਂਦੀ ਆਂਦੀ, ਐਵੇਂ ਝੂਠ ਬੋਲੀਏ, ABC 1 2 ਵੀ ਇੱਥੇ ਆ ਕੇ ਸਿੱਖਿਆ ਹੌਲੀ ਹੌਲੀ, ਗਲਤ ਮਲਤ ਅੰਗਰੇਜ਼ੀ ਬੋਲ ਬੋਲ ਕੇ ਫਿਰ ਸਿੱਖੀ ਆ। ਪਰ ਅਜੇ ਵੀ ਇੰਨੀ ਨਹੀਂ ਆਉਂਦੀ ਹੈਗੀ ਗੋਰਿਆਂ ਵਾਂਗ ਜਾਂ ਇੱਥੋਂ ਦੇ ਜੰਮਪਲ ਬੱਚਿਆਂ ਵਾਂਗ, ਪਰ ਫਿਰ ਵੀ ਬੁੱਤਾ ਜਿਹਾ ਲਾ ਹੀ ਲਈਦਾ। ਹਾਂਜੀ, ਇਹ ਹੈ ਜੀ ਮੇਰੀ ਸ਼ੋਰਟ ਐਂਡ ਸਵੀਟ ਸਟੋਰੀ। ਤੇ 18 ਸਾਲਾਂ ਦੀ ਉਮਰ 'ਚ ਮੇਰਾ ਹੋਇਆ ਜੀ ਵਿਆਹ। ਉਸ ਤੋਂ ਬਾਅਦ ਮੈਰਿਡ ਲਾਈਫ, ਫਿਰ ਮੈਂ ਹਾਊਸ ਵਾਈਫ ਹਾਂ। ਹਾਂ, ਮੈਂ ਵਿਆਹ ਤੋਂ ਬਾਅਦ ਵੀ ਮੈਂ ਕੰਮ ਕੀਤਾ ਥੋੜ੍ਹਾ ਜਿਹਾ। 3 ਕੁ ਮਹੀਨੇ ਮੈਂ ਸ਼ਾਇਦ ਮੈਕਡੋਨਲਡ ਵਿੱਚ ਕੰਮ ਕੀਤਾ, ਜਿੱਥੇ ਬਰਗਰ ਵਗੈਰਾ ਬਣਦੇ, ਸੈਂਡਵਿਚ ਵਗੈਰਾ ਬਣਦੇ। ਤੇ ਥੋੜ੍ਹਾ ਚਿਰ ਮੈਂ ਕੁੱਕੜ ਵੀ ਵੱਢੇ ਆ ਜੀ। ਕੁੱਕੜ ਵੱਢੇ ਦਾ ਮਤਲਬ ਵੀ ਕੁੱਕੜਾਂ ਦਾ ਕੰਮ ਵੀ ਮੈਂ ਕੀਤਾ। ਜਿਹੜੇ ਜਿੱਦਾਂ ਕੁੱਕੜ ਮਰੇ ਹੁੰਦੇ ਆ, ਉਹਨਾਂ ਨੂੰ ਥੱਲਿਓਂ ਚੱਕ ਚੱਕ ਕੇ, ਜ਼ਮੀਨ ਤੋਂ ਚੱਕ ਚੱਕ ਕੇ, ਖੜ੍ਹੇ ਹੋ ਕੇ ਕੂੜੇ ਵਾਲੇ ਉਹ ਡੱਬੇ ਜਿਹੇ ਦੇ ਵਿੱਚ ਪਾਉਣਾ ਢੋਲ 'ਚ, ਇਹ ਵੀ ਕੰਮ ਕੀਤਾ। ਤੇ ਜੋ ਵੀ ਉੱਥੇ ਮੀਟ ਦਾ ਹੁੰਦਾ, ਟੰਗਣੇ ਹੁੰਦੇ ਆ ਕੁੱਕੜ, ਵੀ ਟੰਗੇ ਆ। ਬਾਹਰ ਤਾਂ ਭਈ ਇੱਦਾਂ ਦਾ ਕੰਮ ਮਿਲਦਾ, ਕੋਈ ਦੱਸ ਦਿੰਦਾ, ਕੋਈ ਨਹੀਂ ਦੱਸਦਾ ਜੀ। I'm not speaking Spanish, I'm speaking my language. That is my mother tongue, Punjabi. Sorry if you don't understand my language. See, on live until somebody comment me, then I find out who in my live. Otherwise, I speak in Punjabi. That is my mother tongue. While I was on live, I'm talking to you guys, I forgot how to check the mail too. When I was almost passing the mailbox, then I remember I had to check my mail too. See, I was talking in English and Punjabi, but my Punjabi is poor, you know. Let's see.
I will have a junk mail. See my Milky. Ah, see, when I have like a big box or like big mail, like then they put in here because this is a big box than the normal one. Maybe you guys can see my letters, my mail. I don't know what they, oh my gosh, they put three item. I don't know why they put this small in here. They should put in here too, but I don't know. See, when is like <sighs> big mail, big box, they cannot put in here, they put in here. And they put key, like where's mail, whose mail is it? Then they put keys there. See this big box than the normal one. I don't know what is in there. That is looks like baby snake, but I don't know. Maybe snail and dead in there. I don't know. They should clean. So I will leave this key in here because nothing is in there. If mail is going out, we put right here. Outgoing mail. ਜਿਹੜੀ ਵੀ ਚਿੱਠੀ ਆਪਾਂ ਬਿੱਲ ਬੱਤੀਆਂ ਭੇਜਣੀ ਹੋਣ, ਆਪਾਂ ਇਹ 'ਚ ਪਾ ਸਕਦੇ ਇੱਦਾਂ। ਤੇ ਹੁਣ ਕੱਢਾਂ ਮੈਂ ਆਪਣੀਆਂ ਚਿੱਠੀਆਂ। ਤੇ ਇਹਨਾਂ ਡੱਬੇ ਤੇ ਮੈਂ ਲੈ ਲਿਆ, ਦੋ ਪੈਕਟ ਜਿਹੇ ਸੀਗੇ ਤੇ ਇੱਕ ਡੱਬਾ ਸੀਗਾ। ਹੁਣ ਇਹ ਹੈਗੇ ਜੀ ਬਿੱਲ ਬੱਤੀਆਂ। ਦੇਖੋ ਜੀ ਚਿੱਠੀਆਂ। ਦੇਖਿਆ, ਤਿੰਨ ਕੰਮ ਕਰ ਲਏ ਇੱਕ ਕੰਮ ਦੇ ਨਾਲ ਨਾਲ, ਨਾਲੇ ਤੁਰ ਲਿਆ, ਨਾਲੇ ਗੱਲਾਂ ਕਰ ਲਈਆਂ, ਨਾਲੇ ਆਪਾਂ ਚਿੱਠੀਆਂ ਦੇਖ ਲਈਆਂ। ਚਿੱਠੀਆਂ ਵੀ ਕਹਿੰਦੀਆਂ ਅਸੀਂ ਡਿੱਗ ਜਾਣਾ ਹੁਣ ਜੇ ਨਹੀਂ ਚੰਗੀ ਤਰ੍ਹਾਂ ਫੜਿਆ। ਇਹ ਸੀਗਾ ਜੀ 12 ਘਰਾਂ ਦਾ ਡੱਬਾ ਤੇ ਇਹ ਹੈਗੀ ਜੀ ਘਰ ਦੇ ਆਲੇ ਦੁਆਲੇ। ਆਹ ਕੈਮਰਾ ਜਦੋਂ ਬੋਲਦਾ ਨਾ, ਜਿੱਦਾਂ ਕੋਈ ਸੀਟੀ ਮਾਰਦਾ ਹੁੰਦਾ। ਪਹਿਲਾਂ ਤਾਂ ਮੈਂ ਸੋਚਿਆ ਪਤਾ ਨਹੀਂ ਕਿਹਨੇ ਸੀਟੀ ਮਾਰੀ ਇੱਕ ਦਿਨ, ਫਿਰ ਮੈਨੂੰ ਪਤਾ ਲੱਗਿਆ ਵੀ ਇਹ ਕੈਮਰੇ ਦੀ ਆਵਾਜ਼ ਆ। ਤੇ ਧੰਨਵਾਦ ਜਿੰਨੇ ਵੀ ਮੇਰੀ ਲਾਈਵ 'ਚ ਆਏ। ਮੇਲ ਦੇਖਣ ਦੇ ਬਹਾਨੇ ਦੇ ਨਾਲ ਮੈਂ 16 ਮਿੰਟ ਤੁਰ ਲਿਆ, ਨਾਲੇ ਤੁਹਾਡੇ ਨਾਲ ਗੱਲਾਂ ਬਾਤਾਂ ਮਾਰ ਲਈਆਂ। ਚੰਗਾ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਹ ਸ਼ਾਇਦ ਨਾ ਚੂਹਿਆਂ ਨੇ ਜਿੱਦਾਂ ਮੈਨੂੰ ਲੱਗਦਾ ਮਿੱਟੀ ਪੱਟੀ ਲੱਗਦੀ ਆ, ਜਾਂ ਪਤਾ ਨਹੀਂ, ਆ ਰੱਬ ਜਾਣੇ। ਆਹ ਦੇਖੋ ਜੀ, ਪੱਤੇ ਕਿਸ ਤਰ੍ਹਾਂ ਥੱਲੇ ਡਿੱਗੇ ਪਏ ਆ, ਖਾਕੀ ਰੰਗ ਦੇ ਤੇ ਪੀਲੇ ਰੰਗ ਦੇ। ਕਿੰਨੇ ਸੋਹਣੇ ਲੱਗਦੇ ਜੇ ਸੂਟ ਇਸ ਤਰ੍ਹਾਂ ਦਾ ਹੋਵੇ, ਹੈ ਨਾ। ਪੀਲਾ ਸੂਟ ਹੋਵੇ, ਉੱਤੇ ਖਾਕੀ ਕਢਾਈ ਕੀਤੀ ਹੋਵੇ, ਕਿੰਨਾ ਸੋਹਣਾ ਲੱਗਦਾ। ਉੱਪਰ ਵੀ ਦੇਖੋ, ਜਿੱਦਾਂ ਨਾ ਸਰ੍ਹੋਂ ਦੇ ਫੁੱਲ ਹੁੰਦੇ, ਇਸ ਤਰ੍ਹਾਂ ਦੇ ਪੱਤੇ ਆ ਪੀਲੇ ਰੰਗ ਦੇ। ਤੇ ਮੇਰੇ ਉਹ ਜਿਹੜਾ ਡੱਬਾ ਜਿਹਾ ਕੱਢਿਆ ਸੀ, ਉਹ ਡਿੱਗ ਚੱਲਿਆ। ਤੇ ਮੈਂ ਕਿਹਾ ਹੁਣ ਉਹਨੂੰ ਮੈਂ ਡਿੱਗਣ ਤੋਂ ਪਹਿਲਾਂ ਫੜ ਲਾਂ, ਨਹੀਂ ਤਾਂ ਥੱਲਿਓਂ ਚੱਕਣਾ ਬੜਾ ਔਖਾ ਹੋਣਾ। ਇੱਕ ਡੱਬਾ ਹੀ ਡਿੱਗ ਗਿਆ ਨਾ ਮੇਲ ਦਾ, ਤੇ ਸਾਰੀਆਂ ਚਿੱਠੀਆਂ ਡਿੱਗ ਪੈਣੀਆਂ, ਖਿੱਲਰ ਜਾਣੀਆਂ, ਫਿਰ ਇਕੱਠੀਆਂ ਕਰਨੀਆਂ ਔਖੀਆਂ ਹੋਣੀਆਂ। ਤੇ ਚੰਗਾ ਜੀ, ਹੁਣ ਆਪਾਂ ਫੇਰ ਕਿਤੇ ਮਿਲਾਂਗੇ। ਧੰਨਵਾਦ ਜਿਹੜੇ ਮੇਰੀ ਲਾਈਵ 'ਚ ਆਏ। ਜਿਨ੍ਹਾਂ ਨੂੰ ਮੇਰੀਆਂ ਗੱਲਾਂ ਚੰਗੀਆਂ ਲੱਗੀਆਂ, ਧੰਨਵਾਦ। ਜਿਨ੍ਹਾਂ ਨੂੰ ਨਹੀਂ ਚੰਗੀਆਂ ਲੱਗੀਆਂ, ਉਹਨਾਂ ਲਈ ਮਾਫੀ, ਹੈ ਨਾ। ਹਰੇਕ ਦਾ ਆਪਣਾ ਆਪਣਾ ਤਰੀਕਾ ਹੁੰਦਾ ਗੱਲਾਂ ਬਾਤਾਂ ਕਰਨ ਦਾ, ਹੈ ਨਾ। ਕਈਆਂ ਨੂੰ ਬਹੁਤ ਜ਼ਿਆਦਾ ਵਧੀਆ ਗੱਲਾਂ ਕਰਨੀਆਂ ਆਉਂਦੀਆਂ ਹੁੰਦੀਆਂ, ਜਿਹੜੇ ਯੂਜ਼ ਟੂ ਹੋਏ ਹੁੰਦੇ, ਹੈ ਨਾ। ਤੇ ਮੇਰੇ ਵਰਗੀ ਇੰਨਾ ਨਹੀਂ ਹੈਗੀ। ਮੈਂ ਤਾਂ ਬਹੁਤ ਘੱਟ ਆਉਂਦੀ, ਕੋਈ ਸੋਚ ਸਮਝ ਕੇ ਨਹੀਂ ਆਉਂਦੀ। ਅੱਜ ਵੀ ਮੈਂ ਚਿੱਠੀਆਂ ਦੇਖਣਾ, ਮੈਂ ਕਿਹਾ ਚਲੋ ਆਪਾਂ ਮਾੜੀਆਂ ਜਿਹੀਆਂ ਗੱਲਾਂ ਬਾਤਾਂ ਮਾਰ ਲੈਂਦੇ ਹਾਂ। ਤੇ ਚੰਗਾ ਜੀ, ਆਪਣਾ ਧਿਆਨ ਰੱਖਿਓ। ਪਰਮਾਤਮਾ ਤੁਹਾਡੇ ਸਾਰਿਆਂ ਦੇ ਉੱਤੇ ਮਿਹਰ ਭਰਿਆ ਹੱਥ ਰੱਖਣ, ਤੁਹਾਨੂੰ ਤੰਦਰੁਸਤੀਆਂ, ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ, ਹੈ ਨਾ। ਤੇ ਹਰੇਕ ਨੂੰ ਬਾਬਾ ਜੀ ਛੱਤ ਦੇਵੇ ਤੇ ਕੱਪੜਾ ਲੀੜਾ ਪਹਿਨਣੇ ਨੂੰ ਦੇਵੇ, ਬਾਬਾ ਜੀ ਰੋਟੀ ਟੁੱਕ ਦੇਵੇ, ਹੈ ਨਾ। ਤੇ ਜੇ ਹੋ ਸਕੇ ਤੁਸੀਂ ਲੋੜਵੰਦ ਪਰਿਵਾਰਾਂ ਦੀ ਮਦਦ ਕਰਿਆ ਕਰੋ ਜੀ ਵੱਧ ਤੋਂ ਵੱਧ, ਜਿੰਨੀ ਹੋ ਸਕੇ। ਉਹਦੇ ਪਿੰਡ ਵਿੱਚ ਜੇ ਕੋਈ ਆਸ਼ਰਮ ਹੈਗਾ, ਉੱਥੇ ਜਾ ਕੇ ਦੇਖ ਕੇ ਆਇਆ ਕਰੋ, ਨਾਲੇ ਉੱਥੇ ਜਾ ਕੇ ਸੇਵਾ ਕਰਿਆ ਕਰੋ ਜੀ। ਤੇ ਚੰਗਾ ਜੀ, ਧੰਨਵਾਦ ਸਾਰਿਆਂ ਦਾ ਤੇ ਫਿਰ ਮਿਲਦੇ ਹਾਂ ਜੀ। ਪਰਮਾਤਮਾ ਹਰੇਕ ਲਈ ਨਵਾਂ ਸਾਲ ਬਹੁਤ ਵਧੀਆ ਚੜ੍ਹਾਵੇ, ਸਾਰਿਆਂ ਵਾਸਤੇ ਕਰਮਾਂ ਭਾਗਾਂ ਵਾਲੇ।